ਪ੍ਰਗਟ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਸਰ ਤਰਨਤਾਰਨ ਤੋਂ ਜਾ ਰਿਹਾ ਸੀ।
ਅੱਛਾ ਜੀ।
ਹਾਂਜੀ, ਬੈਂਟਰੀ ਦੇ ਉੱਪਰ ਬੈਠਾ, ਡਰਾਈਵਰ ਮੇਰੇ ਨਾਲ ਡਿਲੀਵਰੀ ਕਰਦਾ ਪਿਆ ਜੀ।
ਹੂੰ। ਹੂੰ।
ਕਾਰ ਵਾਲਾ ਆਇਆ ਪਿੱਛੋਂ, ਜ਼ੋਰ ਦੀ ਗੱਡੀ ਲਾ ਕੇ ਦੌੜ ਗਿਆ ਜੀ।
ਅੱਛਾ ਜੀ। ਅੱਛਾ ਜੀ।
ਮੇਰਾ ਡਰਾਈਵਰ ਵੀ ਛੱਡ ਕੇ ਮੈਨੂੰ ਭੱਜ ਗਿਆ।
ਅੱਛਾ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਤੇ ਕਿ ਸਰਕਾਰੀ ਹਸਪਤਾਲ 'ਚ ਆਏ?
ਸਰਕਾਰੀ ਹਸਪੀਟਲ ਆਏ ਸਰ, ਮੇਰੀ ਕੋਈ ਦੇਖਭਾਲ ਨਹੀਂ ਕਰ ਰਿਹਾ।
ਹੂੰ।
ਮੈਨੂੰ ਇਸ ਟਾਈਮ ਡੇਢ ਘੰਟਾ ਹੋ ਗਿਆ ਹਸਪਤਾਲ ਵਿੱਚ ਪਹੁੰਚੇ ਨੂੰ, ਜੋ ਕਿ ਮੇਰੀ ਬਾਂਹ ਵੀ ਟੁੱਟ ਗਈ ਆ, ਲੱਕ ਦੇ ਵਿੱਚ ਵੀ ਸੱਟ ਬਹੁਤ ਗੰਭੀਰ ਆ, ਪਸਲੀਆਂ ਦੇ ਉੱਤੇ ਵੀ ਬਹੁਤ ਦੁੱਖ ਦਰਦ ਜ਼ਿਆਦਾ ਆ ਰਿਹਾ।
ਅੱਛਾ ਜੀ। ਹੂੰ। ਹੂੰ। ਤੇ ਡਾਕਟਰ ਕੀ ਕਹਿੰਦੇ ਆ?
ਡਾਕਟਰ ਸਾਹਿਬ ਕਹਿੰਦੇ ਕਿ ਅਸੀਂ ਇੱਕ ਦੇ ਜ਼ੋਰ ਦੇ ਨਾਲ ਹੋਏ ਆ, ਕੋਈ ਇੱਥੇ ਦੇਖਭਾਲ ਕਰਨ ਵਾਸਤੇ ਬੰਦਾ ਨਹੀਂ ਰੱਖਿਆ।
ਹੂੰ। ਅੱਛਾ ਜੀ।
ਸਾਡੀ ਉਦੋਂ ਦੀ ਡੇਢ ਘੰਟਾ ਹੋ ਗਿਆ, ਕੋਈ ਦੇਖਭਾਲ ਨਹੀਂ ਕੀਤੀ ਵੀਰ ਜੀ।
ਠੀਕ ਹੈ।
ਹਾਂਜੀ, ਅਤੇ ਮੈਂ ਸਰ ਬਹੁਤ ਤੰਗ ਆ। ਮੈਂ ਇੱਕ ਅੰਗਹੀਣ ਬਲੈਕ ਜੂਨੀਅਰ ਦਾ ਪ੍ਰਧਾਨ ਆ।
ਹੂੰ।
ਸੈਣੀ ਭਾਜੀ ਸਾਡੇ ਵੱਡੇ ਪ੍ਰਧਾਨ ਸਾਹਿਬ ਨੇ, ਜੋ ਕਿ ਤਰਨਤਾਰਨ ਜ਼ਿਲ੍ਹਾ ਦੇ ਪ੍ਰਧਾਨ ਨੇ, ਉਹਨਾਂ ਦਾ ਮੈਂ ਮੈਂ ਇੱਕ ਸਟਾਫ ਮੈਂਬਰ ਹਾਂ ਜੀ।
ਹੂੰ ਹੂੰ। ਹੂੰ। ਅੱਛਾ ਜੀ।
ਮੇਰੀ ਕੋਈ ਵੀ ਦੇਖਭਾਲ ਨਹੀਂ ਕੀਤੀ ਜਾ ਰਹੀ।
ਠੀਕ।
ਅੱਧੇ ਪੌਣੇ ਘੰਟੇ ਤੱਕ ਮੇਰਾ ਨਾ ਕੋਈ ਦੇਖਭਾਲ ਕੀਤੀ ਗਈ, ਮੈਂ ਆਪਦੇ ਸਟਾਫ ਨੂੰ ਸੱਦ ਕੇ ਸਖਤ ਤੋਂ ਸਖਤ ਕਾਰਵਾਈ ਸ਼ੁਰੂ ਕਰਵਾ ਦਿੱਤੀ ਜਾਊਗੀ ਜੀ।
ਨਾਮ ਸੁਖਵਿੰਦਰ ਕੌਰ ਜੋ।
ਅੱਛਾ ਜੀ, ਤੁਸੀਂ ਇੱਥੇ ਸਰਕਾਰੀ ਹਸਪਤਾਲ 'ਚ ਦਾਖਲ ਹੋਏ ਹੋ?
ਹਾਂਜੀ, ਮੈਂ ਨਾ ਪੱਥਰੀਆਂ ਦੀ, ਮੇਰੇ ਪਿੱਤੇ 'ਚ ਤੇ ਗੁਰਦੇ 'ਚ ਪੱਥਰੀਆਂ ਵਾ ਤੇ ਮੈਨੂੰ ਇਨਫੈਕਸ਼ਨ ਹੈਗੀ ਆ।
ਅੱਛਾ ਜੀ। ਓਕੇ ਜੀ।
ਤੇ ਮੈਂ ਨਾ ਇੱਥੇ ਤਿੰਨ ਚਾਰ ਵਾਰੀ ਪਹਿਲੋਂ ਵੀ ਆਈ ਆ, ਤੇ ਜਦੋਂ ਆਈਏ ਇੱਥੇ ਤੇ ਕਹਿੰਦੇ ਆ ਕਿ ਡਾਕਟਰ ਨਹੀਂ ਹੈਗੇ, ਡਾਕਟਰ ਨਹੀਂ ਹੈਗੇ।
ਅੱਛਾ ਜੀ।
ਜਦੋਂ ਆਉਂਦੇ ਡਾਕਟਰ ਹੀ ਟੀਕਾ ਦਰਦ ਦਾ ਲਾ ਕੇ ਤੋਰ ਦਿੰਦੇ ਨੇ।
ਅੱਛਾ ਜੀ।
ਹੈਂ, ਤੇ ਜਦੋਂ ਵੀ ਆਈਏ ਸਾਨੂੰ ਇਹੋ ਜਵਾਬ ਮਿਲਦਾ ਕਿ ਕੋਈ ਇੱਥੇ ਡਾਕਟਰ ਨਹੀਂ ਬਹਿੰਦਾ, ਸਿਰਫ ਅਸੀਂ ਆ, ਹੋਰ ਕੋਈ ਨਹੀਂ ਹੈਗਾ। ਅਸੀਂ ਦੋ ਹੀ ਬੰਦੇ ਇੱਥੇ ਸਿਰਫ ਡਿਊਟੀ ਕਰਦੇ ਆ।
ਅੱਛਾ।
ਤੇ ਸਰ ਪਹਿਲਾਂ ਗੁਰੂ ਨਾਨਕ ਹਸਪੀਟਲ ਭੇਜਦੇ ਆ, ਗੁਰੂ ਨਾਨਕ ਹਸਪੀਟਲ ਵਾਲਿਆਂ ਦੇ ਸਾਡੇ ਕੋਲ ਨਹੀਂ ਇਲਾਜ ਹੈਗਾ, ਇਹ ਆਂਦੇ ਸਾਡੇ ਕੋਲ ਨਹੀਂ ਹੈਗਾ। ਤੁਸੀਂ ਦੱਸੋ ਅਸੀਂ ਕਿੱਥੇ ਜਾਈਏ, ਕਿਹੜਾ ਹਸਪੀਟਲ ਜਿਹਦੇ ਸਾਡਾ ਇਲਾਜ ਹੋਊਗਾ?
ਭਗਵੰਤ ਮਾਨ ਕਹਿੰਦਾ ਵੀ ਇਹ ਇਲਾਜ ਬਹੁਤ ਅਸੀਂ ਕਰ ਰਹੇ ਹਾਂ।
ਸਰਕਾਰੀ ਹਸਪਤਾਲ 'ਚ
ਮੈਨੂੰ ਤਾਂ ਸਰ ਕੋਈ ਦੱਸਦਾ ਨਹੀਂ ਕਿ ਕੋਈ ਇਲਾਜ ਹੋਣ ਡਿਆ, ਮੈਨੂੰ ਤਾਂ ਨਹੀਂ ਲੱਗਦਾ ਕੋਈ ਇਲਾਜ ਨਹੀਂ ਹੋਣ ਡਿਆ। ਸਾਨੂੰ ਦਰਦ ਦੇ ਟੀਕੇ ਲਾ ਕੇ ਤੋਰ ਦਿੰਦੇ ਆ ਕਿ ਚਲੋ ਹੁਣ ਰਾਤ ਸੋਵੋ ਤੇ ਦਿਨੇ ਫੇਰ ਆ ਜਿਓ।
ਹੂੰ।
ਕੀ ਗੱਲ, ਕਿਸੇ ਡਾਕਟਰਾਂ ਦੀ ਕੀ ਕੋਈ ਘਾਟ ਕੋਈ ਲੱਗਦੀ ਹੈ ਜਾਂ ਕਿਸ ਤਰ੍ਹਾਂ ਮਤਲਬ?
ਕੀ ਮ-
ਮੈਨੂੰ ਤਾਂ ਲੱਗਦਾ ਸਰ ਜਦੋਂ ਆਈਏ ਇਹ ਕਹਿੰਦੇ ਡਾਕਟਰ ਹੀ ਨਹੀਂ ਹੈਗੇ। ਹੁਣ ਦੱਸੋ ਕਿ ਡਾਕਟਰ ਜਾਂਦੇ ਕਿੱਥੇ ਆ?
ਹੂੰ।
ਹੂੰ।
ਠੀਕ।
ਐਮਰਜੈਂਸੀ 'ਚ ਡਾਕਟਰ ਕਦੀ ਨਹੀਂ ਕੋਈ ਬੈਠਾ, ਕਦੀ ਐਮਰਜੈਂਸੀ 'ਚ ਸਾਨੂੰ ਵੇਖਣ ਨਹੀਂ ਆਏ, ਕਦੀ ਕੋਈ ਚੈੱਕ ਨਹੀਂ ਕਰਨਾ। ਇਹ ਦਰਦ ਨਾਲ ਸਿਰਫ ਦਰਦ ਦਾ ਟੀਕਾ ਲਾ ਕੇ ਤੋਰ ਦਿੰਦੇ ਆ। ਤੇ ਤੁਹਾਨੂੰ ਪਤਾ ਕਿ ਦਰਦ ਦੇ ਟੀਕੇ ਕਿੰਨੇ ਮਾੜੇ ਹੈਗੇ, ਗੁਰਦਿਆਂ ਨੂੰ ਪੈਂਦੇ ਆ।
ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਦੀ ਆ ਕਿ ਜਿਹੜਾ ਵੀ ਇੱਥੇ ਗਰੀਬ ਆਦਮੀ ਆਉਂਦਾ ਨਾ, ਉਹਦਾ ਹੱਸ ਖੇਡ ਕੇ ਇਲਾਜ ਕਰਨ, ਕਿਉਂਕਿ ਗਰੀਬ ਬੰਦੇ ਕੋਲ ਪੈਸਾ ਨਹੀਂ ਹੈਗਾ ਸਰਕਾਰੀ ਹਸਪੀਟਲ ਸਿਵਾ, ਕਿਉਂਕਿ ਉਹ ਸਰਕਾਰੀ ਆਏਗਾ, ਜਿਹਦੇ ਕੋਲ ਪੈਸਾ ਉਹ ਤੇ ਪ੍ਰਾਈਵੇਟ ਨਾ ਜਾਵੇ।
ਹੂੰ। ਠੀਕ।
ਜੈ ਭੀਮ, ਜੈ ਭਾਰਤ। ਭਾਰਤ ਸੰਵਿਧਾਨ ਮਿਸ਼ਨ ਅਨਾਥ ਬੱਚਿਆਂ ਦੀ ਮੈਂ ਸੰਸਥਾ ਚਲਾ ਰਿਹਾ ਡਾਕਟਰ ਅੰਬੇਦਕਰ ਸਾਹਿਬ ਦੀ। ਵੀਰ ਦਾ
ਕੀ ਕੀ ਸਰ ਮਸਲਾ ਹੈਗਾ ਜਿਹੜਾ ਆਪਣਾ ਵੀਰ ਦਾ ਐਕਸੀਡੈਂਟ ਹੋਇਆ ਜਿਹੜਾ?
ਭਾਈ ਮੈਂ ਜੰਡਿਆਲਾ ਗੁਰੂ ਤੋਂ ਆਇਆ। ਵੀਰ ਦਾ ਨਾ ਮੈਨੂੰ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਾ, ਇਹਦਾ ਇਲਾਜ ਨਹੀਂ ਚੱਲ ਰਿਹਾ ਇੱਥੇ ਸਰਕਾਰੀ ਹਸਪੀਟਲ।
ਹੂੰ। ਅੱਛਾ ਜੀ।
ਮੈਂ ਸਰਕਾਰੀ ਹਸਪੀਟਲ ਆਣ ਕੇ ਇਹਨਾਂ ਦਾ ਮਰੀਜ਼ਾਂ ਦਾ ਦੁੱਖ ਸੁਣਿਆ ਵੀ ਕੀ ਆ।
ਹੂੰ।
ਇਹ ਕਹਿੰਦੇ ਵੀ ਇੱਥੇ ਭਾਈ ਕੋਈ ਮਰੀਜ਼ ਨਹੀਂ ਹੈਗਾ। ਮੈਂ ਮੈਡਮ ਬੈਠੀ, ਮੈਂ ਕਿਹਾ ਭੈਣ ਜੀ ਮੈਂ ਨਾ ਪੰਜਾਬ ਦਾ ਪ੍ਰੈਜ਼ੀਡੈਂਟ ਆ, ਅਨਾਥ ਬੱਚਿਆਂ ਦੀ ਸੰਸਥਾ ਚਲਾ ਰਿਹਾ ਵਾਂ।
ਹੂੰ। ਹੂੰ।
ਮੈਡਮ ਕਹਿੰਦੀ ਬਾਹਰ ਹੋ ਜਾਓ, ਦਫਾ ਹੋ ਭਾਈ ਇੱਥੋਂ।
ਕਿਹੜੇ ਸੀ ਮੈਡਮ?
ਮੈਡਮ ਇਹਨਾਂ ਦੇ ਸੀਨੀਅਰ ਕਹਿੰਦੇ ਵੀ ਮੈਂ ਸੀਨੀਅਰ ਆ, ਦੋ ਸ- ਇੱਕ ਵੀਰ ਸਰਦਾਰ ਆ, ਕਹਿੰਦੇ ਵੀ ਅਸੀਂ ਆਪਣੇ ਹਿੱਕ ਦੇ ਜ਼ੋਰ ਨਾਲ ਇੱਥੇ ਤਨਖਾਹਾਂ ਲੈਣ ਡਏ ਆ, ਸਾਨੂੰ ਕਿਸੇ ਦੇ ਨਾਲ ਮਰੀਜ਼ ਦੇ ਨਾਲ ਕੋਈ ਵਾਸਤਾ ਨਹੀਂ ਹੈਗਾ, ਅਸੀਂ ਇਹ ਇਲਾਜ ਨਹੀਂ ਕਰ ਸਕਦੇ।
ਅੱਛਾ ਜੀ। ਅੱਛਾ ਜੀ। ਹੂੰ।
ਅਸੀਂ ਡਿਗਰੀਆਂ ਕੀਤੀਆਂ, ਅਸੀਂ ਡਿਗਰੀਆਂ ਦੇ ਸਿਰ ਤੇ ਆਪਣਾ ਵੀ ਜਿਹੜਾ ਵੀ ਹਿੱਕ ਦੇ ਜ਼ੋਰ ਤੇ ਤਨਖਾਹ ਲੈਣ ਦੇ, ਅਸੀਂ ਕਿਸੇ ਦੀ ਦਬ ਦਬਾਅ ਦੇ ਥੱਲੇ ਆਣ ਕੇ ਕੰਮ ਨਹੀਂ ਕਰਦੇ।
ਠੀਕ ਹੈ। ਹੁਣ ਆਪਣੀ ਕੀ ਮੰਗ ਹੈਗੀ ਆਪਣੀ?
ਆਪਣੀ ਮੰਗ ਹੈ ਜਿਹੜਾ ਸਟਾਫ ਇਹਨੂੰ ਸਸਪੈਂਡ ਕੀਤਾ ਜਾਵੇ ਜਾਂ ਨੌਕਰੀ ਤੋਂ ਲਾਹਿਆ ਜਾਵੇ।
ਹੂੰ।
ਜੇ ਇਹਨਾਂ ਤੇ ਨਾ ਕਾਰਵਾਈ ਕੀਤੀ ਜਾਂ ਨਾ ਕੋਈ ਸਰਕਾਰ ਹਸਪੀਟਲ ਦੇ ਵਿੱਚ ਕੋਈ ਡਾਕਟਰ ਆਇਆ ਤੇ ਭਾਈ ਇਹ ਸੰਘਰਸ਼ ਬਹੁਤ ਤਗੜਾ ਚੋਣ ਜਾਬਤਾ ਦੇ ਵਿੱਚ ਹੋਊਗਾ, ਹਸਪੀਟਲ ਅੱਗੇ ਧਰਨਾ ਦਿੱਤਾ ਜਾਊਗਾ।
ਹੂੰ। ਹੂੰ। ਹੂੰ।
ਜਿੰਨਾ ਚਿਰ ਇਹ ਸਟਾਫ ਨੂੰ ਸਸਪੈਂਡ ਜਾਂ ਨੌਕਰੀ ਤੋਂ ਲਾਹਿਆ ਨਾ ਜਾਊਗਾ, ਜਿਹੜੇ ਡਿਗਰੀਆਂ ਸੁਣਾਉਂਦੇ ਆ, ਇੱਥੇ ਮਰੀਜ਼ ਮਰਨ ਦੇ, ਮਰੀਜ਼ ਇਕੱਲੇ ਇਕੱਲੇ ਮਰੀਜ਼ ਕੋ ਪੁੱਛੋ ਕਿ ਸਾਡਾ ਕਿੰਨਾ ਕੁ ਇਲਾਜ ਹੋ ਰਿਹਾ, ਕਿੰਨੇ ਕਿੰਨੇ ਦਿਨ ਹੋ ਗਏ ਆ ਮਰੀਜ਼ ਇੱਥੇ ਰੁਲ ਰਹੇ ਆ।
ਹੂੰ। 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 ਹੂੰ।
ਜੇ ਇਹ ਕਾਰਵਾਈ ਨਾ ਕੀਤੀ ਇਹਨਾਂ ਸਰਕਾਰ ਨੇ, ਇਹਨਾਂ ਦੇ ਕੋਈ ਮੁੱਦਾ ਨਾ ਚੁੱਕਿਆ, ਉਹ ਅਸੀਂ ਆਪਣੀ ਸੰਸਥਾ ਵੱਲੋਂ ਸਟਾਫ ਦੇ ਖਿਲਾਫ, ਪੂਰੇ ਸਟਾਫ ਦੇ ਖਿਲਾਫ ਅਸੀਂ ਆਪਣੀ ਸੰਸਥਾ ਵੱਲੋਂ ਸਰਕਾਰੀ ਹਸਪੀਟਲ ਇੱਕ ਦੋ ਦਿਨਾਂ ਦੇ ਵਿੱਚ ਨਾ ਇਨਸਾਫ ਮਿਲਿਆ ਇਹਨੂੰ ਬੰਦੇ ਨੂੰ, ਅੰਗਹੀਣ ਨੂੰ, ਅਸੀਂ ਧਰਨਾ ਰੋਸ ਪ੍ਰਦਰਸ਼ਨ ਕਰਾਂਗੇ।
ਹੂੰ। ਹੂੰ।
ਇਸ ਤਰ੍ਹਾਂ
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਵੱਲੋਂ ਇਹੋ ਬੇਨਤੀ ਆ ਵੀ ਜਿਹੜਾ ਸਟਾਫ ਆ, ਇਸ ਸਟਾਫ ਨੂੰ ਲਾਹ ਕੇ ਤੇ ਨਵਾਂ ਸਟਾਫ ਲਾਇਆ ਜਾਵੇ। ਇਹਨਾਂ ਨੂੰ ਜਿਹੜੀਆਂ ਡਿਗਰੀਆਂ ਦਾ ਮਾਣ ਆ, ਉਹ ਡਿਗਰੀਆਂ ਇਹਨਾਂ ਦੀਆਂ ਕੈਂਸਲ ਕਰਕੇ ਨੌਕਰੀਆਂ ਤੋਂ ਲਾਹ ਕੇ ਨਵਾਂ ਸਟਾਫ ਭੇਜੋ, ਨਾਲੇ ਪਤਾ ਲੱਗੇ ਸਟਾਫ ਸਰਕਾਰੀ ਹਸਪੀਟਲ ਦੇ ਵਿੱਚ ਕੋਈ ਸਟਾਫ ਨਹੀਂ ਆ। ਮਰੀਜ਼ ਇਕੱਲੇ ਇਕੱਲੇ ਮਰੀਜ਼ ਨੂੰ ਪੁੱਛੋ ਵੀ ਸਾਨੂੰ ਕੀ ਤੰਗੀ ਪਰੇਸ਼ਾਨੀ ਹੈ ਸਰਕਾਰੀ ਹਸਪੀਟਲ ਤੋਂ, ਤੁਹਾਨੂੰ ਆਪੇ ਹੀ ਭਗਵੰਤ ਮਾਨ ਨੂੰ ਪਤਾ ਲੱਗ ਜਾਣਾ ਵੀ ਇੱਥੇ ਕੀ ਪ੍ਰੋਬਲਮ ਚੱਲ ਰਹੀ।
ਹੂੰ। ਠੀਕ ਠੀਕ ਹੈ।
ਮੈਂ doctor Ramandeep Singh, S M O civil hospital ਬੋਲ ਰਿਹਾ।
ਹੂੰ।
ਹਾਂਜੀ
ਸਰ, ਇੱਕ ਹਸਪੀਟਲ ਦੇ ਅੰਦਰ ਜਿਹੜੀ ਐਕਸਰੇ ਮਸ਼ੀਨਾਂ ਕਾਫੀ ਦੇਰ ਤੋਂ ਇਹ ਬੰਦ ਹੋਈਆਂ ਪਈਆਂ ਤੇ ਪੇਸ਼ੈਂਟ ਬਹੁਤ ਖਰਾਬ ਹੋ ਰਹੇ ਆ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਹੂੰ ਹੂੰ ਹਾਂਜੀ, ਇਹਦੇ ਬਾਰੇ ਮਸ਼ੀਨ 'ਚ ਥੋੜ੍ਹੀ ਐਕਸਰੇ ਮਸ਼ੀਨ 'ਚ ਖਰਾਬੀ ਹੈ। ਉਹਦੇ ਲਈ ਅਸੀਂ ਕੰਪ ਜਿਹੜੇ ਇੰਜੀਨੀਅਰ ਹੈ ਉਹਨੂੰ ਬੁਲਾਇਆ, ਰਿਪੇਅਰ ਵਾਲੇ ਨੂੰ।
ਹੂੰ।
ਉਹਨਾਂ ਨੇ ਉਹਨਾਂ ਨੂੰ ਡਾਇਗਨੋਸ ਕੀਤਾ ਕਿ ਇਹਦੇ ਵਿੱਚ ਨਾ ਕੋਈ ਆਪਟਿਕ ਮੋਡਿਊਲ ਹੈ ਜੋ ਡਿਫੈਕਟਿਵ ਹੈ। ਇਸ ਦੇ ਲਈ ਅਸੀਂ ਜਿਹੜੀ ਰਿਪੇਅਰ ਵਾਲੀ ਕੰਪਨੀ ਜਿਹਦੇ ਨਾਲ ਕੰਟਰੈਕਟ ਹੈ, ਮੈਨੇਜਰ ਸਾਹਿਬ ਨਾਲ ਗੱਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਵੇ।
ਹਾਂਜੀ, ਠੀਕ ਹੈ ਸਰ।
ਹਾਂਜੀ
ਸਰ, ਇੱਕ ਬੀਤੀ ਰਾਤ ਪੇਸ਼ੈਂਟ ਆਇਆ ਸੀਗਾ, ਹੈਂਡੀਕੈਪ ਸੀ, ਉਹਦਾ ਐਕਸੀਡੈਂਟ ਹੋਇਆ ਸੀ, ਐਮਰਜੈਂਸੀ 'ਚ ਆਇਆ ਤੇ ਉੱਥੇ ਕੋਈ ਡਾਕਟਰ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਇੱਕ ਤਾਂ ਐਕਸਰੇ ਨਹੀਂ ਸੀ ਹੈਗੇ ਤੇ ਕੁਛ ਲੈਂਗੁਏਜ ਗਲਤ ਬੋਲੀ ਗਈ ਤੇ ਉਹਦੇ ਕਰਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਵੀ ਕੀਤਾ ਉੱਥੇ।
ਹਾਂਜੀ ਹਾਂਜੀ ਹੂੰ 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 ਹਾਂਜੀ ਠੀਕ ਹੈ।
ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਸ ਦੇ ਬਾਰੇ ਪੇਸ਼ੈਂਟ ਵੱਲੋਂ ਜਾਂ ਪੇਸ਼ੈਂਟ ਦੇ ਰਿਲੇਟਿਵ ਵੱਲੋਂ ਮੇਰੇ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਹੈ, ਅਤੇ ਫਿਰ ਵੀ ਇਸ ਤਰ੍ਹਾਂ ਦੀ ਜੇ ਕੋਈ ਗੱਲ ਹੈ ਤਾਂ ਉਹ ਸੰਬੰਧਿਤ ਡਾਕਟਰ ਨੂੰ ਬੁਲਾ ਕੇ ਉਹਦੇ ਨਾਲ ਗੱਲਬਾਤ ਕਰਾਂਗਾ ਮੈਂ ਕਿ ਕੀ ਹੋਇਆ, ਜੋ ਵੀ ਹੋਇਆ ਉਹਦੇ ਬਾਰੇ ਜਾਣਕਾਰੀ ਲਵਾਂਗਾ।
ਹੂੰ। ਹੂੰ।